ਜੌਂਡੀਅਰ 5405 ਗੇਅਰ ਪ੍ਰੋ, ਇਹ ਹੈਗਾ ਜੀ B14 4x4।
ਹਾਂਜੀ, ਇਹ ਟੌਪ ਮਾਡਲ ਹੈ ਜੀ।
ਹਾਂਜੀ।
ਤੇ ਸਿੰਕਰੋਮੈਸ਼ ਗੇਅਰ ਹੈ ਇਹਦੇ।
ਠੀਕ ਹੈ ਜੀ।
ਤੇ ਬਟਨ ਵਾਲੀ lift, double distributor, double PTO, Company fitted mat.
ਠੀਕ ਹੈ ਜੀ। Company fitted ਆ ਜੀ ਮੈਟ ਵੀ?
ਹਾਂਜੀ, ਤੇ ਕੰਪਨੀ ਫਿਟਡ ਕਨੋਪੀ ਆ, ਵੇਟ ਵੀ ਕੰਪਨੀ ਦੀ ਆ ਜੀ।
ਠੀਕ ਹੈ ਜੀ। ਹਾਂਜੀ। 9500 ਮੈਸੀ ਆ ਗਿਆ ਬਾਈ।
ਇਹ ਟੌਪ ਮਾਡਲ ਵਾਲਾ ਜੀ।
ਹਾਂਜੀ।
ਇਹਦੇ 'ਚ ਸ਼ੀਲਡਾਂ ਹੁੰਦੀਆਂ ਨੇ ਟੌਪ ਮਾਡਲ 'ਚ, ਡਬਲ ਡਿਸਟ੍ਰੀਬਿਊਟਰ ਆਉਂਦਾ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਡਬਲ ਡਿਸਟ੍ਰੀਬਿਊਟਰ ਜੀ।
ਹਾਂਜੀ, ਖੁੱਲ੍ਹਾ ਹਿੱਸਾ ਇਹਦਾ,
ਠੀਕ ਹੈ ਜੀ, ਖੁੱਲ੍ਹਵੇਂ ਹਿੱਸੇ ਵਾਲਾ ਬਾਈ, ਜਿਹਨੂੰ ਐਡਜਸਟੇਬਲ ਹਿੱਸਾ ਕਹਿ ਦਿੰਦੇ ਆ, ਉਹ ਹਿੱਸਾ ਲੱਗਿਆ ਹੋਇਆ।
ਪੂਰਾ ਫੁੱਲ ਟੌਪ ਮਾਡਲ ਆ ਜੀ। ਹਾਂਜੀ, ਇਹਦੇ ਜੂ ਪਾਈਪ ਲੱਗੀ ਹੋਈ ਆ।
ਹਾਂਜੀ, ਛਤਰੀ।
1400 ਘੰਟਾ ਚੱਲਿਆ ਹੋਇਆ ਜੀ ਇਹ, ਨਾਲ ਦੀ ਟਾਇਰ ਹੈਗੇ, ਨਾਲ ਦੇ ਟਾਇਰ।
ਠੀਕ ਹੈ ਜੀ। ਇਹ ਆ ਗਿਆ ਜੀ ਅਰਜਨ ਨੂਵੋ 605 DI deluxe ਡਿਜੀ ਸੈਂਸ ਮਾਡਲ ਚ ਆ ਗਿਆ ਜੀ ਇਹ
ਹਾਂਜੀ, ਇਹ ਮਾਡਲ 2022 ਜੀ।
22 ਮਾਡਲ।
ਜੇ ਕਿਸੇ ਵੀਰ ਨੇ ਕਿਰਾਏ ਤੇ ਲੈਣੇ ਆ ਟਰੈਕਟਰ, ਉਹ ਕਿਰਾਏ ਤੇ ਵੀ ਮਿਲ ਜਾਣਗੇ।
ਹਾਂਜੀ, ਠੀਕ ਹੈ ਜੀ। ਲੋਨ ਦੀ ਸੁਵਿਧਾ ਹੈਗੀ ਹੈ ਜੀ?
ਹਾਂਜੀ ਹਾਂ, ਲੋਨ ਕਰਾ ਕੇ ਦੇ ਦਾਂਗੇ।
ਕਿੰਨੀ ਕੁ ਪੇਮੈਂਟ ਭਰ ਕੇ ਲੋਨ ਹੋ ਜਾਂਦਾ ਜੀ?
ਆਪਣਾ ਲੱਖ ਕੁ ਰੁਪਈਆ ਭਰ ਕੇ ਹੋ ਜਾਂਦੇ।
ਲੱਖ ਰੁਪਈਆ ਲਿਆਓ, ਟਰੈਕਟਰ ਲੈ ਜਾਓ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ ਤੁਹਾਨੂੰ ਦਿਖਾਉਣੇ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ, ਟੌਪ ਮਾਡਲ ਟਰੈਕਟਰ ਹੋਣਗੇ ਤੇ ਬਾਈ ਲੱਭੀ ਨਾਲ ਕਰਾਉਣੇ ਆਪਾਂ ਗੱਲਬਾਤ, ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਠੀਕ ਆ ਬਾਈ ਜੀ, ਹੋਰ ਕਿਵੇਂ ਜੀ?
ਸਤਿ ਸ਼੍ਰੀ ਅਕਾਲ ਜੀ। ਪੂਰੇ ਵਧੀਆ ਜੀ, ਚੜ੍ਹਦੀ ਕਲਾ।
ਠੀਕ ਹੈ ਜੀ। ਤੇ ਕਿੰਨੇ ਕੁ ਟਰੈਕਟਰ ਲੈ ਕੇ ਆਏ ਜੀ?
ਅੱਜ ਆਪਣੇ ਕੋਲ 6 ਨੇ ਜੀ।
ਠੀਕ ਹੈ ਜੀ।
ਹਾਂਜੀ
4x4, 3 speed, 2 speed, ਹਰੇਕ ਪ੍ਰਕਾਰ ਦਾ ਟਰੈਕਟਰ ਮਿਲ ਜਾਂਦਾ।
ਹਾਂ, ਸਾਰੇ ਤਰ੍ਹਾਂ ਦੇ ਆ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਪਹਿਲਾਂ ਦਿੰਦੇ ਹਾਂ ਬਾਈ ਆਪਾਂ ਟਰੈਕਟਰਾਂ ਬਾਰੇ ਜਾਣਕਾਰੀ, ਫਿਰ ਬਾਈ ਦਾ ਆਪਾਂ ਐਡਰੈਸ ਦੇਵਾਂਗੇ, ਕੰਟੈਕਟ ਵਗੈਰਾ ਦੱਸਾਂਗੇ। ਸਾਹਮਣੇ ਆ ਗਿਆ ਜੀ ਸੋਨਾਲੀਕਾ DI 750 ਦਾ। ਕਿੰਨੇ ਮਾਡਲ ਆ ਬਾਈ ਇਹ?
2017 ਮਾਡਲ ਆ ਜੀ।
17 ਮਾਡਲ ਆ ਜੀ, ਟੌਪ ਮਾਡਲ ਆ ਨਾ ਜੀ।
ਹਾਂਜੀ, ਟਾਇਰ ਟੌਪ ਮਾਡਲ, ਨਾਲ ਦੇ ਟਾਇਰ ਆ ਜੀ।
ਠੀਕ ਹੈ ਜੀ। ਨਾਲ ਦੇ ਟਾਇਰਾਂ 'ਚ ਆ ਬਾਈ ਜੀ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਆ ਜੀ 85 ਪੈਸੇ ਚਾਰੇ।
85 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ। ਸਾਈਡ ਗੇਅਰ 'ਚ ਆ ਗਿਆ ਜੀ।
ਹਾਂਜੀ
ਹੈਵੀ ਡਿਊਟੀ ਮਾਈਲੇਜ, ਘੱਟ ਤੇਲ ਖਰਚੇ ਵਾਲਾ।
ਹਾਂਜੀ।
ਨੰਬਰ ਜੀ ਇਹਦਾ?
ਨੰਬਰ ਇਹਦਾ ਹੈਗਾ ਜੀ ਲੁਧਿਆਣੇ ਦਾ।
ਠੀਕ ਹੈ, ਲੁਧਿਆਣੇ ਦਾ number, double pump double distributor ਜੀ।
ਹਾਂਜੀ।
ਤੇ ਰੰਗ ਪੇਂਟ ਦੇਖੋ ਬਾਈ ਤੁਸੀਂ, ਪੈਰਦਾਨਾਂ ਤੋਂ ਜਮੀ ਰੰਗ ਪੇਂਟ ਨਹੀਂ ਲਿਆ। ਤੇ ਇਹ ਵੀ ਆ ਗਿਆ ਜੀ ਟੌਪ ਮਾਡਲ। ਤੇ ਮਾਡਲ ਜੀ ਇਹ ਕਿੰਨਾ?
17।
17 ਮਾਡਲ ਆ। ਕੰਡੀਸ਼ਨ ਚੈੱਕ ਕਰਾਉਣਾ ਜੀ। ਅੰਦਰੋਂ ਦੇਖੋ ਵੀ ਮਡਗਾੜਾ ਮੜਗੂੜਾ ਦਾ ਕਿੰਨਾ ਸਾਫ਼ ਪਿਆ ਟਰੈਕਟਰ। ਇਹ ਡਬਲ ਡਿਸਟ੍ਰੀਬਿਊਟਰ ਚ ਆ ਗਿਆ ਜੀ। ਦੇਖੋ ਮਾਡਲ ਹੈਗਾ 17। ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਹੈਗੀ ਜੀ 5,20,000।
5,20,000 ਰੁਪਇਆ ਡਿਮਾਂਡ ਆ ਜੀ।
ਹਾਂਜੀ।
ਕਿੰਨੇ ਕੁ ਦਾ ਹੋ ਜੂ ਇਹ ਜੀ?
ਇਹ ਜੀ ਆਪਾਂ 5,10,000 ਦਾ ਦੇ ਦਾਂਗੇ।
5,10,000 ਦਾ, 10,000 ਦਾ ਡਿਸਕਾਊਂਟ ਕਰੋਗੇ ਜੀ?
ਹਾਂਜੀ।
ਠੀਕ ਹੈ ਜੀ। ਅੱਗੇ ਦਿਖਾਉਣੇ ਆ ਜੀ ਝੋਟਾ ਟਰੈਕਟਰ ਜੌਂਡੀਅਰ 5405 ਗੇਅਰ ਪ੍ਰੋ, ਇਹ ਹੈਗਾ ਜੀ B14 4x4।
ਹਾਂਜੀ, ਇਹ ਟੌਪ ਮਾਡਲ ਹੈ ਜੀ।
ਹਾਂਜੀ।
ਤੇ ਸਿੰਕਰੋ ਮੈਸ਼ ਗੇਅਰ ਹੈ ਇਹਦੇ।
ਠੀਕ ਹੈ ਜੀ।
ਤੇ ਬਟਨ ਵਾਲੀ lift, double distributor, double PTO, Company fitted mat.
ਠੀਕ ਹੈ ਜੀ। Company fitted ਹੈ ਜੀ ਮੈਟ ਵੀ?
ਹਾਂਜੀ, ਤੇ ਕੰਪਨੀ ਫਿਟਡ ਕਨੋਪੀ ਆ, ਵੇਟ ਵੀ ਕੰਪਨੀ ਦੇ ਆ ਓਰੀਜਨਲ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਇਹਦੇ ਬਟਨ ਵਾਲੀ ਲਿਫਟ ਆ ਗਈ?
ਹਾਂਜੀ, ਆ ਆ ਗਈ ਜੀ ਬਟਨ ਵਾਲੀ ਲਿਫਟ।
ਠੀਕ ਹੈ ਬਾਈ, ਬਟਨ ਵਾਲੀ ਲਿਫਟ ਆ ਗਈ ਬਾਈ।
ਹਾਂਜੀ।
ਫੁੱਲ ਟੌਪ ਮਾਡਲ ਟਰੈਕਟਰ ਆ ਤੇ ਆਹ ਵੇਟ ਵੀ ਫਰੰਟ ਸਾਈਡ ਤੇ ਜਿਹੜਾ ਲੱਗਿਆ, ਇਹ ਵੀ ਕੰਪਨੀ ਦਾ ਲੱਗਿਆ ਹੋਇਆ। ਪੰਜਾਬ ਨੰਬਰ ਟਰੈਕਟਰ ਆ ਗਿਆ।
ਹਾਂਜੀ, ਜਲੰਧਰ ਦਾ ਨੰਬਰ ਆ।
ਠੀਕ ਆ ਜੀ। ਆਹ ਹੈਗੀ ਜੀ ਬਟਨ ਵਾਲੀ ਲਿਫਟ, ਦੇਖੋ ਤੁਸੀਂ। ਕਿੰਨੇ ਘੰਟੇ ਚੱਲਿਆ ਹੋਊ ਬਈ ਇਹ?
ਇਹ 1400 ਘੰਟਾ ਚੱਲਿਆ ਜੀ।
ਠੀਕ ਹੈ ਜੀ, 1400 ਘੰਟੇ ਦੇ ਲਗਭਗ ਚੱਲਿਆ ਹੋਇਆ ਜੀ। 4x4 ਆ ਗਿਆ, ਫੁੱਲ ਟੌਪ ਮਾਡਲ ਆ। ਜੇ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਟਾਇਰ ਜੀ ਮੂਹਰਲੇ 85 ਪੈਸੇ, ਮਗਰਲੇ 90 95 ਪੈਸੇ ਹੀ ਪਏ ਆ।
ਹਾਂਜੀ। ਠੀਕ ਹੈ ਜੀ। ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ, ਸਮਾਈ ਚੱਲਿਆ ਹੋਇਆ।
ਹਾਂਜੀ, ਪੂਰਾ ਜੀ।
ਮਾਡਲ ਜੀ?
ਮਾਡਲ 21, ਰੇਟ ਇਹਦਾ ਹੈਗਾ ਜੀ 11,65,000।
11,65,000 ਰੁਪਏ ਡਿਮਾਂਡ ਆ।
ਹਾਂਜੀ।
ਇਹ ਚੋਂ ਕਿੰਨੇ ਕੁ ਦਾ ਹੋ ਜੂ ਡਿਸਕਾਊਂਟ ਜੀ?
ਇਹ 11.5 ਦੇ ਦਾਂਗੇ।
ਠੀਕ ਹੈ ਜੀ, 11.5 ਦਾ ਮਿਲ ਜੂਗਾ।
ਹਾਂਜੀ।
ਅੱਗੇ ਜੀ?
ਅੱਗੇ ਆ ਗਏ ਜੀ ਆਪਣੇ ਕੋਲ 14 ਮਾਡਲ 45 ਵਾਲਾ।
DI 745 RX Sonalika. ਇਹ ਮਿੰਨੀ ਟਰੈਕਟਰ ਲੱਗਦਾ ਦੇਖਣ ਨੂੰ ਨਾ ਬਈ,
ਹਾਂਜੀ। ਹਾਂਜੀ, ਵੈਸੇ ਤਾਂ ਚਲੋ ਉਹ ਦੇਖਣ ਨੂੰ ਛੋਟਾ ਲੱਗਦਾ,
ਕੰਮ ਕਰਦਾ ਵੱਡੇ।
ਕੰਮ ਪੂਰੇ ਵੱਡੇ ਕਰਦਾ ਜੀ।
ਠੀਕ ਹੈ ਜੀ। ਡਿਸਟ੍ਰੀਬਿਊਟਰ ਸਿੰਗਲ ਲੱਗਿਆ ਹੋਇਆ ਨਾ ਜੀ?
ਹਾਂਜੀ, ਡਿਸਟ੍ਰੀਬਿਊਟਰ ਇਹਦੇ ਹੈਗਾ ਜੀ,
ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈ ਬਈ। ਤੁਹਾਨੂੰ ਕਿਹਾ ਸੀ ਨਾ, ਦੇਖਣ ਨੂੰ ਛੋਟਾ, ਕੰਮ ਵੱਡੇ ਆ।
ਟੌਪ ਮਾਡਲ ਵਾਲਾ। ਹਾਂ ਹਾਂਜੀ, ਸਾਰੇ ਫੀਚਰ ਆ।
14 ਮਾਡਲ ਆ ਤੇ ਸਾਈਡ ਗੇਅਰ ਦੇ ਵਿੱਚ ਨਾਲ ਦੇ ਟਾਇਰ ਆ, ਸਾਈਡ ਗੇਅਰ ਦੇ ਵਿੱਚ ਆ।
ਸਾਈਡ ਗੇਅਰ, ਨਾਲ ਦੇ ਟਾਇਰ ਹੈ ਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਨਾਲ ਦੇ ਮਗਰਲੇ 65 ਪੈਸੇ ਆ, ਮੂਹਰਲੇ BKT ਦੇ ਟਾਇਰ ਹੈਗੇ, 90 95 ਪੈਸੇ ਪਏ ਤਾਂ।
ਹਾਂਜੀ, ਠੀਕ ਆ ਜੀ। 13 ਦੇ ਟਾਇਰਾਂ 'ਚ ਆ ਗਿਆ।
ਹਾਂਜੀ।
ਯੂ ਕੱਟ ਪਾਈਪ ਲੱਗੀ ਹੋਈ ਆ। ਕੀ ਡਿਮਾਂਡ ਆ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਹੈ ਜੀ ਆਪਣੀ 3 ਲੱਖ ਰੁਪਏ।
3 ਲੱਖ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜੂ ਇਹ ਚੋਂ ਵੀ ਜੀ।
ਹਾਂਜੀ ਹਾਂ।
ਠੀਕ ਹੈ ਜੀ। ਅੱਗੇ ਆ ਗਿਆ ਜੀ ਸੋਨਾਲਿਕਾ DI 750 ਦਾ RX।
ਹਾਂ, ਜਮਾ ਕੋਕਾ ਪੀਸ ਹੀ ਹੈ ਜੀ ਇਹਦਾ।
ਠੀਕ ਹੈ ਜੀ। ਦੇਖੋ ਬਈ, ਪਲੇਟਫਾਰਮ ਤੋਂ ਜੱਜ ਕਰ ਸਕਦੇ ਹੋ ਤੁਸੀਂ। ਸਮਾਈ ਚੱਲਿਆ ਟਰੈਕਟਰ ਆ। ਇਹ ਵੀ ਟੌਪ ਮਾਡਲ ਵਾਲਾ ਆ ਗਿਆ ਜੀ।
ਹਾਂਜੀ,
ਇਹ ਵੀ ਡਬਲ ਪੰਪ ਡਬਲ ਡਿਸਟ੍ਰੀਬਿਊਟਰ ਹੈ ਇਹਦੇ ਜੀ।
ਇਹਦੇ ਸਿੰਗਲ ਆਉਂਦਾ ਜੀ,
ਠੀਕ ਹੈ ਜੀ, ਸਿੰਗਲ ਡਿਸਟ੍ਰੀਬਿਊਟਰ ਚ। ਜੇ ਰੰਗ ਪੇਂਟ ਦੀ ਗੱਲਬਾਤ ਕਰੀਏ ਜੀ, ਟਾਇਰਾਂ ਦੀ ਕੀ ਕੰਡੀਸ਼ਨ ਰਹੂਗੀ?
ਓਰੀਜਨਲ ਆ ਜੀ, ਨਵੇਂ ਜੀ।
ਨਵੇਂ ਟਾਇਰ ਆ ਬਈ, 14 ਦੇ ਟਾਇਰਾਂ 'ਚ ਸੀਏਟ ਦੇ ਟਾਇਰ ਨੇ ਬੈਕ ਵਾਲੇ, ਫਰੰਟ ਵਾਲੇ ਵੀ ਬਿਲਕੁਲ ਨਵੇਂ ਟਾਇਰ ਨੇ MRF ਦੇ।
ਹਾਂਜੀ।
ਮਾਡਲ ਕਿੰਨੇ ਆ ਜੀ ਇਹ?
ਇਹ 2016 ਜੀ।
16 ਮਾਡਲ ਆ ਬਈ। ਦੇਖ ਸਕਦੇ ਹੋ ਕੰਡੀਸ਼ਨ ਤੁਸੀਂ ਟਰੈਕਟਰ ਦੀ। ਮਰਗਾੜਾਂ ਮਰਗੂੜਾਂ ਦਾ ਵੀ ਸਾਫ ਪਿਆ ਪੂਰਾ। ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ 4,65,000 ਜੀ।
4,65,000 ਰੁਪਇਆ ਡਿਮਾਂਡ ਕਰਦੇ ਆ, ਬਾਕੀ ਇਹ ਤੋਂ ਵੀ ਹੋ ਜੂ ਜੀ।
ਹਾਂਜੀ ਹਾਂ।
ਅੱਗੇ ਤੁਹਾਨੂੰ ਦਿਖਾਉਣਾ ਜੀ ਮੈਸੀ 9500 9500 ਮੈਸੀ ਆ ਗਿਆ ਬਾਈ।
ਇਹ ਟੌਪ ਮਾਡਲ ਵਾਲਾ ਜੀ।
ਹਾਂਜੀ।
ਇਹਦੇ 'ਚ ਸ਼ੀਲਡਾਂ ਹੁੰਦੀਆਂ ਨੇ ਟੌਪ ਮਾਡਲ 'ਚ।
ਹਾਂਜੀ।
ਡਬਲ ਡਿਸਟ੍ਰੀਬਿਊਟਰ ਆਉਂਦਾ ਜੀ।
ਠੀਕ ਆ ਜੀ।
ਹਾਂਜੀ।
ਡਬਲ ਡਿਸਟ੍ਰੀਬਿਊਟਰ ਜੀ?
ਹਾਂਜੀ, ਖੁੱਲ੍ਹਾ ਹਿੱਸਾ ਇਹਦਾ।
ਠੀਕ ਆ ਜੀ, ਖੁੱਲ੍ਹਵੇਂ ਹਿੱਸੇ ਵਾਲਾ ਬਾਈ।
ਪੂਰਾ ਫੁੱਲ ਟੌਪ ਮਾਡਲ ਆ ਜੀ।
ਜਿਹਨੂੰ ਐਡਜਸਟੇਬਲ ਹਿੱਸਾ ਕਹਿ ਦਿੰਦੇ ਆ, ਉਹ ਹਿੱਸਾ ਲੱਗਿਆ ਹੋਇਆ।
ਹਾਂਜੀ। ਇਹਦੀ ਜੂ ਪਾਈਪ ਲੱਗੀ ਹੋਈ ਆ।
ਹਾਂਜੀ। ਛਤਰੀ।
1400 ਘੰਟਾ ਚੱਲਿਆ ਹੋਇਆ ਜੀ ਇਹ।
ਠੀਕ ਆ ਜੀ।
ਨਾਲ ਦੀ ਟਾਇਰ ਹੈਗੇ, ਨਾਲ ਦੇ ਟਾਇਰ ਪਏ ਇਹਦੇ 85 ਪੈਸੇ।
ਤੇ ਰੰਗ ਪੇਂਟ ਦਾ ਦੇਖੋ ਬਾਈ ਤੁਸੀਂ।
ਪੂਰਾ ਫੁੱਲ ਓਕੇ ਆ ਜੀ।
ਇਹਦਾ ਪਲੇਟਫਾਰਮ ਪੂਰੇ ਖੁੱਲੇ ਡੁੱਲੇ ਹੁੰਦੇ ਆ ਜੀ ਮੈਸੀ ਦੇ।
ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਸੀ ਜੀ?
85 ਪੈਸੇ ਜੀ।
85 ਪੈਸੇ ਨਾਲ ਦੇ ਆ ਜੀ।
ਹਾਂਜੀ।
ਵੇਟ ਵੀ ਲੱਗਿਆ ਹੋਇਆ ਵੀ ਬੈਕ ਸਾਈਡ ਤੇ ਦੇਖ ਸਕਦੇ ਹੋ।
ਹਾਂਜੀ ਹਾਂ, ਓਰੀਜਨਲ ਵੇਟ ਹੈ ਜੀ ਕੰਪਨੀ ਦੇ।
ਕੰਪਨੀ ਦੇ ਵੇਟ ਆ, ਦੇਖੋ ਲੋਗੋ ਲੱਗੇ ਹੋਏ ਕੰਪਨੀ ਦੇ ਟੈਫੇ। Double distributor, double pump, full top model ਆ। ਤੇ ਮਾਡਲ ਜੀ ਇਹ?
ਮਾਡਲ 2018, ਡਿਮਾਂਡ ਇਹਦੀ 5 ਲੱਖ ਰੁਪਏ ਜੀ।
5 ਲੱਖ ਡਿਮਾਂਡ ਆ, ਸਹੀ। ਇਹ ਕਿੰਨੇ ਕੁ ਦਾ ਹੋ ਜੂ ਜੀ ਜੇ ਕਿਸੇ ਨੇ ਮੌਕੇ ਦੀ ਲੈਣਾ ਹੋ?
ਹਾਂਜੀ, ਇਹ ਆਪਾਂ ਦੇ ਦਾਂਗੇ ਜੀ ਮੌਕੇ ਤੇ 85,000 ਦਾ।
ਠੀਕ ਹੈ, 485 ਦਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਅੱਗੇ ਆ ਗਿਆ ਜੀ ਅਰਜਨ ਨੂਵੋ 605 DI deluxe ਡਿਜੀ ਸੈਂਸ ਮਾਡਲ ਚ ਆ ਗਿਆ ਜੀ ਇਹ।
ਹਾਂਜੀ।
ਇਹਦਾ ਵੀ ਪਲੇਟਫਾਰਮ ਦੇਖੋ ਬਈ ਤੁਸੀਂ, ਪੂਰਾ ਖੁੱਲਾ ਡੁੱਲਾ, ਐਡਜਸਟੇਬਲ ਸੀਟ ਆ, ਆਪਦੇ ਹਿਸਾਬ ਨਾਲ ਮਗਰ ਮੂਹਰੇ ਕਰ ਸਕਦੇ ਹੋ। ਸਾਈਡ ਗੇਅਰ ਚ ਆ ਗਿਆ, double pump, double distributor, power steering, full top model ਆ, ਪੰਜਾਬ ਨੰਬਰ ਆ।
ਹਾਂਜੀ।
ਇਹਦੇ ਜੇ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਟਾਇਰ ਇਹਦੇ ਹੈਗੇ ਜੀ 85 90 ਪੈਸੇ ਚਾਰੇ ਨਾਲ ਦੇ।
85 90 ਪੈਸੇ ਨਾਲ ਦੇ ਟਾਇਰ ਆ। ਇਹਦੇ ਕਨੋਪੀ ਕਨੂਪੀ ਲੱਗੀ ਹੋਈ ਆ ਬਈ, ਦੇਖ ਸਕਦੇ ਹੋ ਤੁਸੀਂ। 1 ਰੁਪਿਆ ਲਾਉਣ ਦੀ ਲੋੜ ਨਹੀਂ ਇਸ ਤੋਂ ਬਾਅਦ, 13 ਪੈਸੇ ਲਾਓ ਤੁਸੀਂ। ਦੇਖੋ ਕਿੰਨੇ ਘੰਟੇ ਚੱਲਿਆ ਹੋਊ ਇਹ ਜੀ?
ਇਹ 1000 ਘੰਟਾ ਚੱਲਿਆ ਹੋਇਆ ਜੀ।
1000 ਘੰਟੇ ਚੱਲਿਆ ਹੋਊ। ਦੇਖੋ ਜੀ, ਟਰੈਕਟਰ ਪੂਰੀ ਘੈਂਟ ਕੰਡੀਸ਼ਨ ਦੇ ਵਿੱਚ ਪਿਆ। ਤੇ ਮਾਡਲ ਜੀ ਇਹ?
ਇਹ ਮਾਡਲ 2022 ਜੀ।
22 ਮਾਡਲ ਆ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦੀ ਡਿਮਾਂਡ ਹੈਗੀ ਹੈ ਜੀ ਆਪਣੀ 7,19,000।
7,19,000 ਰੁਪਿਆ ਡਿਮਾਂਡ ਆ। ਬਾਕੀ ਇਹ ਚੋਂ ਵੀ ਹੋ ਜੂ ਜੀ ਮੌਕੇ ਤੇ?
ਹਾਂ, 7 ਲੱਖ ਦਾ ਦੇ ਦਾਂਗੇ ਜੀ ਮੌਕੇ ਤੇ।
ਪੂਰੇ 7 ਲੱਖ ਦਾ ਟਰੈਕਟਰ ਤੁਹਾਨੂੰ ਮਿਲ ਜੂ, 19,000 ਡਿਮਾਂਡ ਆ, 7 19 ਡਿਮਾਂਡ ਆ। ਤੇ ਐਡਰੈਸ ਦੀ ਜੇ ਗੱਲਬਾਤ ਕਰੀਏ ਜੀ?
ਐਡਰੈਸ ਆਪਣਾ ਜੀ ਹੈਗਾ ਹੰਡਿਆਇਆ, ਬਰਨਾਲੇ ਜ਼ਿਲ੍ਹੇ 'ਚ, ਤੇ ਆਪਣਾ ਸਟੈਂਡਰਡ ਚੌਂਕ 'ਚ ਸ਼ੋਰੂਮ ਹੈਗਾ, ਤੇ ਉੱਥੇ ਆਪਣੇ ਸਾਰੇ ਟਰੈਕਟਰ ਖੜੇ ਹੁੰਦੇ ਹੈਗੇ।
ਹਾਂਜੀ। ਹਾਂਜੀ।
ਜੇ ਕਿਸੇ ਵੀਰ ਨੇ ਕਿਰਾਏ ਤੇ ਲੈਣੇ ਆ ਟਰੈਕਟਰ, ਉਹ ਕਿਰਾਏ ਤੇ ਵੀ ਮਿਲ ਜਾਣਗੇ।
ਹਾਂਜੀ। ਠੀਕ ਹੈ ਜੀ।
ਕੋਈ ਵੀ ਜਿਵੇਂ 4 ਵੀਲ, 2 ਸਪੀਡ ਟਰੈਕਟਰ ਲੈਣਾ, 3 ਸਪੀਡ ਲੈਣਾ ਸੁਪਰ ਸੀਡਰ ਲਈ, ਸਾਰੇ ਮਿਲ ਜਾਣ।
ਹਾਂਜੀ। ਠੀਕ ਹੈ ਜੀ। ਟੌਪ ਮਾਡਲ ਟਰੈਕਟਰ ਹੁੰਦੇ ਆ।
ਹਾਂਜੀ ਹਾਂ,
ਜੇ ਕਿਸੇ ਵੀਰ ਭਰਾ ਨੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਜੀ, ਲੋਨ ਦੀ ਸੁਵਿਧਾ ਹੈਗੀ ਹੈ ਜੀ?
ਉਹ ਵੀ ਕੱਟ ਲਾਂਗੇ ਜੀ। ਹਾਂਜੀ ਹਾਂ, ਲੋਨ ਕਰਾ ਕੇ ਦੇ ਦਾਂਗੇ।
ਕਿੰਨੀ ਕੁ ਪੇਮੈਂਟ ਭਰ ਕੇ ਲੋਨ ਹੋ ਜਾਂਦਾ ਜੀ?
ਆਪਣਾ ਲੱਖ ਕੁ ਰੁਪਈਏ ਭਰ ਕੇ ਹੋ ਜਾਂਦੇ।
ਲੱਖ ਰੁਪਈਆ ਲਿਆਓ, ਟਰੈਕਟਰ ਲੈ ਜਾਓ।
ਹਾਂਜੀ।
ਠੀਕ ਹੈ ਜੀ। ਕੰਟੈਕਟ ਨੰਬਰ ਬਈ ਆਪਣਾ?
62830 69109।
ਹਾਂਜੀ। ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।